ਹੈਲੋ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਸਲਵਾਰ ਦੀ ਕਟਾਈ ਬਾਰੇ। ਸਲਵਾਰ ਦਾ ਨਾਪ ਆ ਜੀ ਆਪਣੇ ਕੋਲੇ 37 ਇੰਚ ਲੰਬਾਈ ਹੈ ਇਹਦੀ, 26 ਇੰਚ ਬੈਲਟ ਆ, 7.5 ਇੰਚ ਮੂਹਰੀ ਆ। ਇਹ ਆ ਸਲਵਾਰ ਦਾ ਮੇਜਰਮੈਂਟ, ਇਹਦੇ ਹਿਸਾਬ ਤੇ ਤੁਹਾਨੂੰ ਕਟਾਈ ਦੱਸਦੇ ਆ। ਕਮੀਜ਼ ਦਾ ਆਪਾਂ ਕੱਪੜਾ ਲਾਹ ਲਿਆ ਸੀ, ਜਿਹੜਾ ਬਚਦਾ ਕੱਪੜਾ ਉਹਦੇ ਵਿੱਚੋਂ ਆਪਾਂ ਤੁਹਾਨੂੰ ਸਲਵਾਰ ਕੱਢਣੀ ਦੱਸਦੇ ਆ। ਤੇ ਇਹਦਾ ਜਿਹੜਾ ਜਮਾ ਬਚਦਾ ਪੀਸ ਸੀਗਾ ਉਹ ਚੀਜ਼ ਹੋ ਗਈ ਆ। ਆਪਣੇ ਕੋਲੇ ਕਮੀਜ਼ ਦੇ ਨਾਲੋਂ ਲਿਆ ਕੱਪੜਾ ਉਹ ਆ ਜੀ। ਇਹ ਦਿਖਾਉਣਾ ਤੁਹਾਨੂੰ ਵੀ ਕਿੱਦਾਂ ਕਿੱਦਾਂ ਇਹ ਚੋਂ ਆਪਾਂ ਕਿਵੇਂ ਕੱਟਣੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਕੱਪੜਾ ਲੈਣਾ ਜੀ, ਲਓ ਜਿਹੜਾ ਸਲਵਾਰ ਦੇ ਕਮੀਜ਼ ਦੇ ਨਾਲੋਂ ਲਿਆ ਸੀਗਾ। ਹੁਣ 37 ਉਹਨਾਂ ਦੀ ਆਪਾਂ ਲੰਬਾਈ ਕਰਨੀ ਆ ਸਲਵਾਰ ਦੀ। ਦੇਖੋ ਟੋਟਲ ਇਹਦੇ ਵਿੱਚ ਆਪਾਂ 4.5 ਦੀ 5 ਦੀ ਬੈਲਟ ਕੱਢ ਦਿਓ ਤੁਸੀਂ, ਇਹਦੇ ਵਿੱਚ ਰਹਿ ਗਿਆ 32। ਆਪਾਂ 4.5 ਦੀ ਬੈਲਟ ਪਾਵਾਂਗੇ, 32.5 ਇਹ ਹੋ ਗਿਆ। ਡੇਢ ਆਪਾਂ ਇਹ ਚ ਪਲੱਸ ਕਰਾਂਗੇ, 33 ਤੇ ਇੱਕ 34, 34 34 ਦੇ ਪੀਸ ਲਾਉਣੇ ਆਪਾਂ ਹੁਣ। ਪਹਿਲਾਂ ਤੁਸੀਂ ਆਪਾਂ ਕੱਪੜਾ ਸਿੱਧਾ ਕਰ ਲੈਣਾ। ਹੁਣ ਕੀ ਕਰਾਂਗੇ, ਇਹਦੇ ਵਿੱਚ ਆਪਾਂ 12 12 ਦੇ ਆਪਾਂ 11 ਤਿਆਰ ਰਹਿ ਜਾਣਗੇ ਇਹ ਪਹੁੰਚੇ, 12 12 ਦਾ ਪੀਸ ਆਪਾਂ ਲਾ ਲਾਂਗੇ। ਹੁਣ ਆਪਾਂ ਦੇਖਣੀ ਆ ਦੋਨੇ ਪਾਸਿਓਂ ਲੰਬਾਈ ਇਹਨਾਂ ਦੀ 34 34 ਇੰਚ ਇੱਥੇ ਹੋ ਗਏ, 34 ਇੰਚ ਤੁਸੀਂ ਇੱਧਰਲੇ ਪਾਸੇ। ਬਿਲਕੁਲ ਕੋਈ ਕਾਹਲੀ ਨਾ ਕਰਿਆ ਕਰੋ, ਆਰਾਮਦਾਰੀ ਨਾਲ ਕੱਪੜਾ ਕੱਟਿਆ ਕਰੋ ਤਾਂ ਤੁਹਾਡੇ ਕੋਲੋਂ ਕੋਈ ਗਲਤੀ ਨਾ ਹੋਵੇ, ਆਪਣਾ ਕੱਪੜਾ ਸਹੀ ਬਣੇ। ਲਓ ਜੀ, ਇਹ ਆਪਾਂ ਲਾ ਲਏ ਨੇਗੇ ਤੇ ਆਹ ਆਪਾਂ ਮੂਰੀਆਂ ਮਾਰੀਆਂ ਥੱਲੇ ਯੂਜ਼ ਕਰ ਲਾਂਗੇ। ਕੋਈ ਬੈਲਟ ਚੋਂ ਘਟਦਾ ਵਾਧਾ ਹੋਇਆ ਆਪਾਂ ਬੈਲਟ ਥੱਲੇ ਵੀ ਲਾ ਲਾਂਗੇ। ਇਹ ਆਪਾਂ ਇੱਧਰ ਰੱਖ ਲੈਂਦੇ ਹਾਂ। ਹੁਣ ਆਪਣੇ ਕੋਲੇ ਆਹ ਪੀਸ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਕੰਨੀ ਉਤਾਰ ਦਿਆਂਗੇ ਜੀ। ਬਹੁਤ ਜ਼ਿਆਦਾ ਚੌੜੀ ਹੈ ਨਾ, ਜੇ ਸਿਲਾਈ ਚਿਣਾਈ ਬਾਹਰਲੇ ਪਾਸੇ ਰਹਿ ਗਈ ਤਾਂ ਇਹ ਪ੍ਰਿੰਟ ਜਾਂ ਅੱਖਰ ਜੇ ਦਿਸਦੇ ਬੁਰੇ ਲੱਗਦੇ ਨੇਗੇ। ਤਾਂ ਆਪਾਂ ਸਭ ਤੋਂ ਪਹਿਲਾਂ ਕੁਛ ਇਹ ਕੰਨੀਆਂ ਖਿੱਚ ਮਾਰਦੀਆਂ ਹੁੰਦੀਆਂ ਨੇ, ਫਿਰ ਸਲਵਾਰ ਦੀ ਜਿਹੜੀ ਸਿਲਾਈ ਹੁੰਦੀ ਹੈ ਨਾ ਉਹ ਵਾਲਾਂ ਜਿਹੀ ਵਾਲੀ ਸਿਲਾਈ ਬਣ ਜਾਂਦੀ ਹੈ ਟੇਢੀ ਮੇਢੀ। ਅੱਧੀ ਰੱਖ ਸਕਦੇ ਹੋ ਜਾਂ ਸਾਰੀ ਉਤਾਰ ਸਕਦੇ ਹੋ। ਆਪਾਂ ਸਾਰੀ ਉਤਾਰ ਦਿੰਦੇ ਹਾਂ ਤਾਂ ਕਿ ਜੋ ਖਿੱਚ ਨਾ ਮਾਰੇ ਕੋਈ।
ਬਸ ਪਲੀਜ਼ ਤੁਹਾਨੂੰ ਵੀ ਇਹੀ ਰਿਕੁਐਸਟ ਆ, ਕੰਨੀ ਤਾਂ ਉਤਾਰ ਹੀ ਦਿਆ ਕਰੋ। ਮਾੜਾ ਮੋਟਾ ਕੱਪੜਾ ਅੱਗੇ ਪਿੱਛੇ ਰਹਿ ਗਿਆ, ਆਪਾਂ ਇੱਧਰੋਂ ਕੱਢ ਦਈਏ ਥੋੜ੍ਹਾ ਜਿਹਾ। ਹੁਣ ਕੀ ਕਰਾਂਗੇ ਨਾ, ਆਪਾਂ ਕੱਪੜੇ ਨੂੰ ਸੈਟਿੰਗ ਕਰ ਲਾਂਗੇ। ਇੱਦਾਂ ਫਸਾ ਲਓ ਤੁਸੀਂ, ਜਿੰਨਾ ਜਿਹੜਾ ਇਹਨਾਂ ਦਾ ਕਾਣ ਸਾਰਾ ਆਪਾਂ ਉਹ ਸੈੱਟ ਕਰ ਦਿਆਂਗੇ। ਪਹਿਲਾਂ ਜਿਹੜਾ ਆਪਾਂ ਘੱਟ ਪਾਸਾ ਉਹ ਦੇਖਦੇ ਆਪਾਂ ਕਿੰਨਾ ਕੁ, ਕਿਉਂਕਿ ਇੱਥੇ ਆਪਣਾ ਬਲ ਨਿਕਲ ਰਿਹਾ ਹੈਗਾ, ਟੇਢ ਨਹੀਂ ਜਾ ਰਹੀ, ਕੰਨੀਆਂ ਨਾਲ ਕੰਨੀਆਂ ਮਿਲਦੀਆਂ ਨੇ, ਵਧੀਆ ਸੈਟਿੰਗ ਚ ਆਉਂਦਾ। ਆਪਾਂ ਇੱਥੋਂ ਦੇਖਦੇ ਹਾਂ ਪਹਿਲਾਂ ਇਹਨਾਂ ਦੀ ਲੰਬਾਈ ਕੱਪੜੇ ਦੀ ਕਿੰਨੀ ਬਚਦੀ ਆ ਆਪਣੇ ਕੋਲ। ਇੱਥੇ ਆਪਣੇ ਕੋਲ 44 ਆ, ਆਪਾਂ 44 44 ਤੇ ਨਿਸ਼ਾਨੀ ਲਾ ਲਾਂਗੇ ਆ ਬੰਦ ਪੀਸ ਤੋਂ ਲੈ ਕੇ ਇੱਥੇ ਤੱਕ। ਇੱਥੇ ਵੀ ਪ੍ਰੋਪਰ ਜਿਹਾ ਹੀ ਆਉਂਦਾ, ਮਾੜਾ ਮੋਟਾ ਜਿਹਾ ਫਰਕ ਆ। ਇੱਧਰ ਵੀ ਆਪਾਂ 44 ਦੇਖਾਂਗੇ, ਇੱਥੇ ਆਉਂਦਾ ਜੀ। ਇੱਥੇ ਵੀ ਆਪਾਂ 44 ਦੇਖਾਂਗੇ, ਇਹ ਇੱਥੇ ਆਉਂਦਾ। ਹੁਣ ਪਹਿਲਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ, ਇਹ ਬਾਅਦ ਘਾਟ ਜੀ ਉਤਾਰ ਕੇ ਆਵਾਂਗੇ। ਹੁਣ ਆਪਣੇ ਕੋਲੇ ਸੀ ਉਹ 32 ਹੈ ਨਾ। ਮੈਂ ਤਾਂ ਹੌਲੀ ਹੌਲੀ ਵਧੀਆ ਟ੍ਰਿਕ ਨਾਲ ਦੱਸਦੀ ਹਾਂ ਵੀ ਇਹ ਕਿਵੇਂ ਕਿਵੇਂ ਕੱਢਣੀ ਆ ਤੁਸੀਂ। ਸਭ ਤੋਂ ਪਹਿਲਾਂ ਕੀ ਕਰਨਾ ਨਾ, ਤੁਸੀਂ ਐਂ ਦੇਖ ਲਿਓ, ਜੇ ਥੋੜ੍ਹੀ ਜਿਹੀ ਹੈਵੀ ਸਲਵਾਰ ਪਾਉਣੀ ਹੈ ਕਿਸੇ ਨੇ, ਇੱਕ ਤਾਂ ਬਿਲਕੁਲ ਨਾਰਮਲੀ ਪਾਉਂਦੇ ਨੇ, ਜਮੀ ਹਲਕੀ ਪਾਉਂਦੇ ਨੇ, ਜੇ ਥੋੜ੍ਹੀ ਜਿਹੀ ਅਗਲਾ ਕਹਿੰਦਾ ਮੀਡੀਅਮ ਜਿਹੀ ਹੋਵੇ, ਉਹ ਸਲਵਾਰ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਕੱਢਣੀ ਹੈ। ਫਿਰ ਪੌਂਚਿਆਂ ਦਾ ਕੱਪੜਾ ਦੇਖੋ, ਗੋਡੇ ਕਹਿ ਦਿੰਦੇ ਜਿਹਨੂੰ, ਆਪਾਂ ਇਹ ਚੋਂ ਉਤਾਰ ਲਿਆ ਸੀ, ਇਹ ਆਪਾਂ 34 ਦੇ ਪੀਸ ਲਾਏ ਸੀ। ਦੇਖੋ ਜੀ, ਤੁਸੀਂ ਹਾਫ ਚੋਲੀ ਜੇ ਕੋਈ ਕਹਦੇ ਮਾੜੀ ਭਾਰੀ ਪਾਉਣੀ ਆ ਹਾਫ ਚੋਲੀ, ਫਿਰ ਤੁਸੀਂ ਨਾ ਕੀ ਕਰਨਾ, 10 ਲੈਣਾ ਆਪਾਂ 5 ਜਾਂ 6 ਇੰਚ ਜੇ ਆਪਣੇ ਕੋਲੇ ਵਾਧਾ ਕੱਪੜਾ ਆਪਾਂ ਇੱਧਰੋਂ ਰੱਖ ਸਕਦੇ ਹਾਂ। ਦੇਖੋ 6 ਤੇ ਨਿਸ਼ਾਨੀ ਲਾ ਲਈ। ਆਹ ਪੀਸੇ ਪੀਸ ਬਚਦਾ ਦੇਖ ਲਓ ਤੁਸੀਂ ਕਿੰਨਾ ਬਚਦਾ, ਤੁਹਾਡੇ ਕੋਲੇ 4 4 ਬਚਦਾ, ਯਾਨੀ ਕਿ 8 ਇੰਚ ਬਚ ਗਿਆ। ਬੈਲਟ ਆਪਾਂ ਇੱਧਰੋਂ ਕੱਢ ਸਕਦੇ ਹਾਂ। ਇਹ ਚੀਜ਼ ਨਾਲੇ ਅੱਧੀ ਝੋਲੀ ਪੈ ਜੂ ਇਹਦੇ ਵਿੱਚ, ਨਾਲੇ ਬੈਲਟ ਨੂੰ ਬਚਦਾ ਕੱਪੜਾ। ਹੁਣ ਤੁਸੀਂ ਕੀ ਕਰਨਾ, ਪਹਿਲਾਂ ਆਪਾਂ ਹੁਣ ਇਹ ਚੋਂ ਬੈਲਟ ਨੂੰ ਉਤਾਰਾਂਗੇ ਕੱਪੜਾ। ਐਦਾਂ ਇਹ ਨਿਸ਼ਾਨੀ ਲਾ ਕੇ ਮੇਜ਼ਰਮੈਂਟ ਕਰ ਲਿਆ ਕਰੋ, ਤਾਂ ਜੋ ਆਪਾਂ ਪਹਿਲਾਂ ਹੀ ਕੱਟ ਲੈਣਾ, ਕੋਈ ਸਮਝ ਨਹੀਂ ਆਉਂਦੀ। ਜੇ ਆਪਾਂ ਨੂੰ ਜਿਹੜੇ ਰੋਜ਼ ਕੱਟਦੇ ਰਹਿੰਦੇ ਉਹਨਾਂ ਦਾ ਪਤਾ ਲੱਗ ਜਾਂਦਾ ਇੰਨੇ ਕੁ ਕੱਪੜੇ ਚੋਂ ਇੰਨਾ ਨਿਕਲਦਾ ਹੈਗਾ, ਕਿਉਂ ਰੋਜ਼ ਹੀ ਹੱਥਾਂ ਰਾਹੀਂ ਕੱਪੜੇ ਨਿਕਲਦੇ ਨੇ। ਜਿਹਨੂੰ ਨਹੀਂ ਪਤਾ ਲੱਗਦਾ ਨਾ, ਉਹ ਪਹਿਲਾਂ ਇੱਦਾਂ ਮੇਜ਼ਰਮੈਂਟ ਕਰ ਲਿਆ ਜਿੰਨੀ ਆਪਾਂ ਨੂੰ ਟੋਟਲ ਚਾਹੀਦੀ ਆ, ਇਹ ਤੋਂ ਬਾਅਦ ਬਚਦੇ ਕੱਪੜੇ ਦਾ ਕਿਵੇਂ, ਫੇਰ ਆਪਦੇ ਕੱਪੜੇ ਦੀ ਕਟਾਈ ਕਰਿਆ ਕਰੋ। ਹੁਣ ਆਪਾਂ ਬੈਲਟ ਨੂੰ ਕੱਢ ਲਾਂਗੇ, 8 ਇੰਚ ਦੀ ਚੌੜਾਈ ਬੈਲਟ ਦੀ। ਗੋਡਿਆਂ ਨੂੰ ਦੇਖੋ ਆਪਾਂ ਉਧਰੋਂ ਉਤਾਰੀ ਬੈਠੇ ਆ। ਹੁਣ ਤੁਸੀਂ ਇਹ ਤਾਂ ਦਿਖਾ, ਦੇਖੋ ਜੀ, ਹੁਣ ਆਪਾਂ ਇੱਥੇ 8-8 ਇੰਚ ਦੀ ਨਿਸ਼ਾਨੀ ਲਾ ਲਾਂਗੇ। ਹੁਣ ਆਪਾਂ ਕੀ ਕਰਨਾ, ਆਪਣੇ ਕੋਲ ਇਹ ਚਾਹੀਦੀ ਹੈ 26। ਆਪਾਂ ਇਹ ਵੀ ਦੇਖਦੇ ਹਾਂ ਹੁਣ ਇਹ ਆਪਣੇ ਕੋਲ 21 ਕੁ ਤਿਆਰ ਹੋਊਗੀ। ਹਾਂ, 20.5 ਇਹਦਾ ਆਪਣਾ ਸਾਢੇ ਕੁ ਵੀਹ ਆ। ਜਿਹੜਾ ਆਪਾਂ ਇਹਦੇ ਕੋਲ ਚੋਂ ਬਚਦਾ ਕੱਪੜਾ ਉਹ ਆਪਣੇ ਕੋਲੇ ਕਿੰਨਾ ਬਚਿਆਗਾ, ਉਹਦੇ ਨਾਲ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਉਹਦਾ ਆਪਾਂ ਜੋੜ ਬਣਾ ਦਿਆਂਗੇ ਕਿੰਨਾ ਕੁ ਪੈਂਦਾ ਆਪਣੇ ਕੋਲ, ਮਤਲਬ ਆਲਾ ਦੁਆਲਾ ਆਪਾਂ ਕੱਢ ਦਿਆਂਗੇ। ਅੱਧਾ ਇੰਚ ਉੱਪਰ ਚੜਾ ਕੇ ਰੱਖ ਲਓ ਕੱਪੜਾ, ਆਪਣੀ ਸਿਲਾਈ ਆਊਗੀ। ਅੱਧੇ ਇੰਚ ਦੀ ਆਪਾਂ ਸਿਲਾਈ ਛੱਡ ਕੇ ਲਓ ਜੀ, 27 28 ਆਉਂਦਾ ਆਪਣੇ ਕੋਲ। ਠੀਕ ਹੈ ਜੀ, ਇਹ ਕੱਪੜਾ ਆਪਾਂ ਇਦਾਂ ਕੱਢ ਲੈਂਦੇ ਹਾਂ। ਆ ਬਚਦਾ ਅੱਗੇ ਆਪਾਂ ਮੂਰੀ ਥੱਲੇ ਲਾ ਦਿਆਂਗੇ। ਲਓ ਜੀ, ਆਹ ਆਪਾਂ ਬੈਲਟ 'ਚ ਰੱਖ ਲੈਂਦੇ ਹਾਂ ਕੱਪੜਾ। ਆਪਣੀ ਬੈਲਟ ਹੋ ਗਈ, ਆਹ ਆਪਣੇ ਗੋਡਿਆਂ ਦਾ ਕੱਪੜਾ ਹੋ ਗਿਆ, ਪੌਂਚੇ ਕਹਿ ਦਿੰਦੇ ਆ। ਅੱਗੇ ਆ ਆਪਣਾ ਮੂਰੀਆਂ ਦਾ ਕੱਪੜਾ ਹੋ ਗਿਆ, ਮੂਰੀਆਂ ਥੱਲੇ ਲਾਉਣਾ ਪੈਂਦਾ ਜਿਹੜਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਸਲਵਾਰ। ਹੁਣ ਤੁਸੀਂ ਇੱਦਾਂ ਡਬਲ ਫੋਲਡ ਕਰ ਲੈਣਾ ਇਹਨਾਂ ਨੂੰ। ਇਧਰੋਂ ਆਪਾਂ ਲਾ ਲਾਂਗੇ 34 ਇੰਚ, 34 ਲਾ ਕੇ ਨਿਸ਼ਾਨੀ ਆਪਾਂ ਇੱਧਰ ਨੂੰ ਲਾਵਾਂਗੇ, ਆਪਾਂ ਮੂਰੀ ਦਾ ਕੱਪੜਾ ਲਾਵਾਂਗੇ ਆਪਾਂ 2.5 ਇੰਚ। ਹੁਣ ਤੁਸੀਂ ਇੱਧਰਲੀ ਸਾਈਡ ਤੋਂ ਵੀ 34 ਕੱਢ ਲੈਣਾ। ਇੱਧਰ ਨੂੰ ਵੀ ਤੁਸੀਂ 2.5 ਲੈ ਲੈਣਾ। ਹੁਣ ਤੁਸੀਂ ਇੱਦਾਂ ਹੀ ਤਿਰਛਾ ਪਾ ਲੈਣਾ ਇੰਚੀ ਟੇਪ, ਇੱਦਾਂ ਇਹਦੀ ਨਿਸ਼ਾਨੀ ਬਣਾ ਲੈਣੀ। ਬਹੁਤ ਆਸਾਨ ਜਿਹਾ ਤਰੀਕਾ ਜੀ ਕੱਟਣ ਦਾ। ਬਸ ਜਿਹੜੇ ਬਿਗਨਰਸ ਹੁੰਦੇ ਆ, ਸਟਾਰਟਿੰਗ 'ਚ ਸਿੱਖਦੇ ਆ, ਉਹਨਾਂ ਲਈ ਹਰੇਕ ਛੋਟੇ ਛੋਟੇ ਪੁਆਇੰਟ ਦੱਸਣੇ ਜ਼ਰੂਰੀ ਹੋ ਜਾਂਦੇ ਆ। ਤਾਂ ਜਿਹੜੇ ਜ਼ੀਰੋ ਲੈਵਲ ਤੋਂ ਚੱਲਦੇ ਨੇ ਉਹਨਾਂ ਲਈ ਛੋਟੇ ਛੋਟੇ ਪੁਆਇੰਟਾਂ ਨਾਲ ਫਿਰ ਆਪਾਂ ਵੀ ਛੋਟੇ ਛੋਟੇ ਪੁਆਇੰਟ ਲੈ ਕੇ ਸਿੱਖੇ ਆ ਜੀ, ਉਹਨਾਂ ਲਈ ਵੀ ਆਪਾਂ ਨੂੰ ਜ਼ਰੂਰੀ ਹੈ ਇਹ ਵੀਡੀਓ ਛੋਟੇ ਛੋਟੇ ਪੁਆਇੰਟ ਦੱਸਣੇ।
ਬਸ ਇੱਦਾਂ ਤੁਸੀਂ ਕਟਾਈ ਕਰਨੀ ਹੈ ਇਹਦੀ। ਫਿਰ ਤੁਹਾਨੂੰ ਦੱਸਦੀ ਹਾਂ, ਇੱਕੋ ਜਿਹੇ ਕੁੰਦੇ ਬਿਲਕੁਲ ਵੱਡਾ ਛੋਟਾ ਨਾ ਰਹੇ, ਉਹਦੀ ਵੀ ਸਹੀ ਸੈਟਿੰਗ ਦੱਸਦੀ ਹਾਂ। ਤੁਸੀਂ ਕੀ ਕਰਨਾ ਨਾ, ਆਹ ਕੁੰਦੇ ਨੂੰ ਚੱਕ ਕੇ ਆਹ ਕੁੰਦੇ ਦੇ ਉੱਪਰ ਰੱਖ ਲੈਣਾ। ਜਿਹੜੀ ਆ ਬਾਦ ਘਾਟ ਆਪਾਂ ਸਾਰੀ ਸੈਟਿੰਗ ਕਰਨੀ ਹੈ ਇਹ। ਤੇ ਲਓ ਜੀ, ਆਪਾਂ ਇਹਨੂੰ ਪਹਿਲਾਂ ਸੈਟਿੰਗ ਕਰ ਦਿੰਦੇ ਹਾਂ ਤਾਂ ਜੋ ਤੁਹਾਨੂੰ ਵਲ ਬਣਾਉਣ ਪਾਉਣ ਵੇਲੇ ਵਾਧਾ ਘੱਟਦਾ ਕੱਪੜਾ ਦਿੱਕਤ ਨਾ ਆਵੇ। ਇਹਨੂੰ ਇੱਦਾਂ ਹੀ ਸੈੱਟ ਕਰ ਲਿਆ ਕਰੋ ਜਮਾਂ ਬਰਾਬਰ। ਹੁਣ ਇਹਨਾਂ ਦਾ ਆਸਣ ਰੱਖਾਂਗੇ ਆਪਾਂ। ਇੱਥੋਂ ਆਪਾਂ ਨੂੰ ਹੋਰ ਵੀ ਕੱਢਣਾ ਲੱਗੂ ਥੋੜ੍ਹਾ ਜਿਹਾ ਕੱਪੜਾ, ਆਪਾਂ ਰੱਖਾਂਗੇ 10.5, 10.5। ਲਓ ਜੀ, ਹੁਣ ਆਪਾਂ ਇੱਥੋਂ ਵੀ ਆਪਾਂ ਥੋੜ੍ਹੀ ਥੋੜ੍ਹੀ ਕਾਟ ਪਾ ਆਵਾਂਗੇ ਤਾਂ ਜੋ ਤੁਹਾਨੂੰ ਇਹ ਸਾਰੀ ਬਾਤ ਕੱਟ ਕੱਢਿਆਵਾਂਗੇ, ਰੇਬ ਸਿਲਾਈ ਆ ਮਾਰਨ ਵੇਲੇ ਕੋਈ ਦਿੱਕਤ ਨਾ ਆਵੇ। ਤੁਹਾਨੂੰ ਇਹਦੀ ਵੀ ਸਹੀ ਜਾਣਕਾਰੀ ਦੇਵਾਂਗੇ। ਇਹਦੇ ਵਿੱਚ ਵੀ ਜਿਹੜੀ ਝੋਲ ਬਣਦੀ ਆ ਨਾ, ਬਹੁਤ ਜਾਣਿਆਂ ਕਹਿੰਦੇ ਨੇ ਵੀਰੇ ਆ ਕੇ ਸਾਥੋਂ ਇਹ 'ਚ ਝੋਲ ਬਣ ਜਾਂਦੀ ਆ, ਜਾਂ ਮੇਰੇ ਕੋਲੇ ਕੁੜੀਆਂ ਜਿਨ੍ਹਾਂ ਤੋਂ ਮੈਂ ਕਢਾਉਂਦੀ ਹੁੰਦੀ ਸੀ ਸਲਵਾਰਾਂ, ਉਹ ਕਹਿ ਦਿੰਦੇ ਸੀ, ਉਹਨਾਂ ਨੂੰ ਆਪਾਂ ਸਹੀ ਕੰਮ ਕਰਨ ਲਾਇਆ। ਤੁਹਾਨੂੰ ਵੀ ਆਪਾਂ ਹੀ ਦੱਸਾਂਗੇ ਵੀਡੀਓ ਰਾਹੀਂ। ਲਓ ਜੀ, ਜਿਹੜੀ ਆਹ ਬਾਦ ਘਾਟ ਆਪਾਂ ਇਹ ਵੀ ਸੈੱਟ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਣੀ ਇਹ ਸਲਵਾਰ ਇੱਦਾਂ ਕੱਟੀ ਗਈ ਤੇ ਆਹ ਆਪਾਂ ਅੱਗੇ ਜਿਹੜਾ ਆਹ ਵਾਲਾ ਜੁਆਇੰਟ ਆ ਇਹਨੂੰ ਆਪਾਂ ਖੋਲ ਦਿਆਂਗੇ। ਲਓ ਜੀ, ਆਹ ਆਪਾਂ ਨੇ ਵਧੀਆ ਪਟਿਆਲਾ ਸਾਈਜ਼ ਸਲਵਾਰ ਜੀ, ਵਧੀਆ ਸਾਈਜ਼ ਚ ਹੈਵੀ ਆ ਨਾ, ਹੈਵੀ ਆ ਨਾ ਉਹ ਆ, ਵੈਸੇ ਹੈਵੀਆਂ ਚ ਹੀ ਆ ਗਈ ਹੈ। ਥੋੜ੍ਹੀ ਜਿਹੀ ਆਪਾਂ ਝੋਲੀ ਲੈਤੀ ਇਹਦੀ ਬਾਹਰੋਂ, ਜੇ ਵਿੱਚੋਂ ਕੱਟੀ ਹੁੰਦੀ ਤਾਂ ਸੇਮੀ ਸਲਵਾਰ ਹੋ ਜਾਂਦੀ। ਲਓ ਜੀ, ਆਹ ਆਪਣੇ ਪੌਂਚੇ ਹੋ ਗਏ, ਆਹ ਆਪਣੇ ਕੋਲੇ ਬੈਲਟ ਹੋ ਗਈ, ਆਹ ਹੋ ਗਿਆ ਇਹਦਾ ਕੱਪੜਾ ਆਪਣੇ ਕੋਲੇ ਮੂਹਰੀਆਂ ਦਾ, ਜਿਹੜਾ ਕੱਪੜਾ ਫਾਲਤੂ ਉਹ ਆਪਾਂ ਕੱਢਤਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਇਹ ਕਿਸੇ ਭੈਣ ਦਾ ਕਮੈਂਟ ਵੀ ਸੀ ਆਪਣੇ ਕੋਲੇ ਵੀ 37 ਇੰਚ ਦੀ, ਬਿਲਕੁਲ ਉਹੀ ਨਾਪ ਤਾਂ ਮੇਰੇ ਕੋਲੇ ਹੈ ਨਹੀਂ ਸੀਗਾ, ਥੋੜਾ ਥੋੜਾ ਫਰਕ ਸੀਗਾ, ਪਰ ਮੇਰੇ ਕੋਲੇ ਇੰਨੇ ਕੁ ਨਾਪ ਵਾਲੀ ਆ ਗਈ ਸੀ, ਉੱਦਾਂ ਦੀ ਸਲਵਾਰ ਸੀਗੀ ਤੇ ਆਪਾਂ ਕਟਾਈ ਕਰਕੇ ਤੁਹਾਨੂੰ ਦੱਸੀ ਆ। ਪਲੀਜ਼ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੁੱਲ ਵੀਡੀਓ ਦੇਖਣ ਲਈ ਧੰਨਵਾਦ।